ਕੋਈ ਇੰਟਰਵਿਊ ਨਹੀਂ ਹੋਈ, ਸ਼ਰੇਆਮ ਧੱਕਾ ਹੋਇਆ। ਜਾਣੀ ਦੀ ਜਿਹੜੀ ਸਾਡੇ ਇੱਥੋਂ ਐਮਐਲਏ ਆ ਮਾਣੂਕੇ ਵਾਲੀ, ਉਹਨਾਂ ਦੇ ਬੰਦੇ ਸੀ ਉਹ ਭੁਪਿੰਦਰ ਸਿੰਘ ਮੰਗਟ, ਤੇ ਸਾਡੇ ਪਿੰਡ ਦੀ ਜਿਹੜੀ ਕਮੇਟੀ ਸੀ ਉਹਨਾਂ ਦੀ ਪਾਰਟੀ ਦੇ ਵਰਕਰ ਆ ਸਾਰੇ ਮਾਣੂਕੇ ਵਾਲੀ ਦੇ।
ਸੁਸਾਇਟੀ ਵਾਲੇ ਬੰਦਿਆਂ ਨੇ ਸਾਰਿਆਂ ਨੇ ਰਲ ਕੇ ਉਹਦੀ ਚੋਣ ਕਰਤੀ। ਮੈਂ ਇਹਨਾਂ ਨੂੰ ਵਿੱਚੋਂ ਹੀ ਕੱਢਤਾ ਦੋਨਾਂ ਨੂੰ। ਮੈਨੂੰ ਕਹਿੰਦੇ ਕਿ ਤੂੰ ਐਲੀਜੀਬਲ ਨਹੀਂਗਾ। ਚਲੋ ਠੀਕ ਆ, ਉਹ ਮੁੰਡਾ ਵੀ ਜੌਬ ਕਰਦਾ ਜਿਹੜਾ ਰੱਖਿਆ ਵਾ, ਮੈਂ ਵੀ ਕਰਦਾ, ਆਹ ਵੀ ਕਰਦਾ। ਆਹ ਮੁੰਡਾ ਕੋਈ ਜੌਬ ਨਹੀਂ ਕਰਦਾ, ਹੈਂਡੀਕੈਪਟ ਆ, ਗਰੀਬ ਘਰੋਂ ਆ ਮੁੰਡਾ, ਇਹਨੂੰ ਲੋੜਵੰਦ ਆ। ਮੈਂ ਕਿਹਾ ਅਸੀਂ ਜੌਬ ਛੱਡਦੇ ਆ ਇਹਦੀ ਖਾਤਰ, ਸਾਰਿਆਂ ਤੋਂ ਛਡਾਓ, ਲੋੜਵੰਦ ਬੰਦੇ ਨੂੰ ਦੋ। ਮੈਨੂੰ ਕਹਿੰਦੇ ਕਿ ਤੂੰ ਐਲੀਜੀਬਲ ਨਹੀਂਗਾ। ਮੈਨੂੰ ਅੰਦਰ ਬੁਲਾਇਆ।
ਕਿਉਂ?
ਮੈਂ ਕਿਉਂ ਨਹੀਂ ਐਲੀਜੀਬਲ? ਮੈਂ ਕਿਹੜੇ ਬੇਸ ਤੇ ਰੱਖਿਆ ਵਾ? ਕਹਿੰਦੇ ਪਰਸੈਂਟੇਜ ਬੇਸ ਤੇ। ਮੈਂ ਕਿਹਾ ਠੀਕ ਆ। ਕਹਿੰਦੇ ਕਿੰਨੀ ਪਰਸੈਂਟੇਜ ਆ? ਮੈਂ ਕਿਹਾ 50% ਆ। ਮੈਂ ਕਿਹਾ ਜਿਹੜਾ ਰੱਖਿਆ ਉਹਦੀ ਕਿੰਨੀ ਆ? ਅਫਸਰ ਬੋਲੇ ਕਿ ਉਹਦੀ ਤੇਰੇ ਨਾਲੋਂ ਕਾਫੀ ਵੱਧ ਆ। ਮੈਂ ਕਿੰਨੀ ਵੱਧ ਆ? ਕਹਿੰਦੇ ਕਾਫੀ ਫਰਕ ਆ। ਮੈਂ ਕਿਹਾ ਫੇਰ ਵੀ ਦੱਸੋ ਕਿੰਨੀ? ਕਹਿੰਦੇ 65%। ਮੈਂ ਕਿਹਾ ਫਿਰ ਇਹਦੀ 68% ਆ।
ਅਸੀਂ ਉਹਨਾਂ ਨੂੰ ਸਵਾਲ ਜਵਾਬ ਕੀਤੇ ਵੀ ਤੁਸੀਂ ਬੰਦਾ ਵੀ ਰੱਖਿਆ ਕਿਹੜੇ ਵੀ ਆਪ ਤੇ ਆ, ਵੀ ਇੰਟਰਵਿਊ ਤਾਂ ਕੀਤੀ ਨਹੀਂ ਗੀ ਸਾਡੀ। ਤੇ ਉਹ ਕਹਿੰਦੇ ਬਸ ਅਸੀਂ ਬੰਦਾ ਰੱਖ ਲਿਆ ਸੀ, ਰੱਖਣਾ ਸੀਗਾ। ਸਾਡੇ ਪਿੰਡ ਦਾ ਜਿਹੜਾ ਪਿੰਡ ਦਾ ਭੁਪਿੰਦਰ ਸਿੰਘ ਮੰਗਟ ਆ, ਉਹਦੀ ਪੂਰੀ ਮਿਲੀ ਭੁਗਤ ਆ।
ਦੋਸਤੋ, ਤੁਸੀਂ ਜੁੜੇ ਹੋਏ ਹੋ ਦੁਨੀਆ ਚੈਨਲ ਦੇ ਨਾਲ। ਅੱਜ ਅਸੀਂ ਜਗਰਾਉਂ ਤਹਿਸੀਲ 'ਚ ਖੜੇ ਹੋਏ ਹਾਂ। ਜਗਰਾਉਂ ਤਹਿਸੀਲ ਦਾ ਪਿੰਡ ਸਵੱਦੀ ਖੁਰਦ ਆ, ਜਿੱਥੇ ਇੱਕ ਸੁਸਾਇਟੀ ਦੀ ਜਿਹੜੀ ਹੈਗੀ ਆ ਚੋਣ ਹੋਣੀ ਸੀਗੀ, ਜਿਹਦੇ ਵਿੱਚ ਸੇਲਸਮੈਨ ਦੀ ਕੋਈ ਭਰਤੀ ਆ, ਉਹਦੀ ਭਰਤੀ ਹੋਣੀ ਸੀਗੀ ਔਰ ਉਹਦੇ 'ਚ ਕੁਝ ਉਮੀਦਵਾਰ ਆ ਜਿਨ੍ਹਾਂ ਨੇ ਉਸ ਭਰਤੀ ਲਈ ਅਪਲਾਈ ਕੀਤਾ ਸੀ ਔਰ ਇਹਨਾਂ ਵੱਲੋਂ ਇਹ ਦੋਸ਼ ਲਾਏ ਜਾ ਰਹੇ ਆ ਕਿ ਜਿਹੜੀ ਉਹ ਭਰਤੀ ਆ ਉਹਦਾ ਜਿਹੜਾ ਇੱਕ ਪ੍ਰੋਸੀਜਰ ਹੁੰਦਾ ਉਸ ਨੂੰ ਫੋਲੋ ਨਹੀਂ ਕੀਤਾ ਗਿਆ। ਅੱਜ ਕੁਝ ਕੈਂਡੀਡੇਟਾਂ ਵੱਲੋਂ ਔਰ ਉਹਨਾਂ ਦੇ ਪਿੰਡ ਦੇ ਜਿਹੜੇ ਨੌਜਵਾਨ ਆ ਉਹ ਅੱਜ ਤਹਿਸੀਲ 'ਚ ਆਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਪੂਰਾ ਮਸਲਾ ਹੈ ਕੀ। ਜੀ, ਕੀ ਨਾਮ ਆਪਣਾ?
ਮੇਰਾ ਨਾਮ ਗੁਰਦੀਪ ਸਿੰਘ ਆ।
ਕਿਹੜਾ ਪਿੰਡ ਹੈ ਵੀਰੇ?
ਸਵੱਦੀ ਖੁਰਦ।
ਤੇ ਅੱਜ ਤੁਸੀਂ ਤਹਿਸੀਲ 'ਚ ਆਏ ਹੋਏ ਹੋ ਤੇ ਕੀ ਮਾਮਲਾ ਹੈਗਾ ਸਾਰਾ ਜਿਹੜਾ ਸੁਸਾਇਟੀ ਦੀ ਚੋਣ ਨੂੰ ਲੈ ਕੇ ਜਿਹੜਾ ਮਾਮਲਾ ਹੈਗਾ ਤੁਹਾਡਾ, ਉਹਦੇ ਬਾਰੇ ਮਸਲੇ ਤੋਂ ਜਾਣੂ ਕਰਵਾਇਓ।
ਮਾਮਲਾ ਇਹ ਹੈ ਕਿ ਜਿਹੜੇ ਅਸੀਂ ਤਿੰਨ ਜਣੇ ਅਸੀਂ ਦਿੱਤੇ ਸੀ ਡਾਕੂਮੈਂਟ, ਇੱਕ ਮੁੰਡੇ ਨੇ ਹੋਰ ਦਿੱਤੇ ਸੀਗੇ। ਸੁਸਾਇਟੀ ਵਾਲੇ ਬੰਦਿਆਂ ਨੇ ਸਾਰਿਆਂ ਨੇ ਰਲ ਕੇ ਉਹਦੀ ਚੋਣ ਕਰਤੀ। ਮੈਂ ਇਹਨਾਂ ਨੂੰ ਵਿੱਚੋਂ ਹੀ ਕੱਢਤਾ ਦੋਨਾਂ ਨੂੰ। ਮੈਨੂੰ ਕਹਿੰਦੇ ਕਿ ਤੂੰ ਐਲੀਜੀਬਲ ਨਹੀਂਗਾ। ਮੈਨੂੰ ਅੰਦਰ ਬੁਲਾਇਆ।
ਕਿਉਂ?
ਮੈਂ ਕਿਉਂ ਨਹੀਂ ਐਲੀਜੀਬਲ? ਮੈਂ ਕਿਹੜੇ ਬੇਸ ਤੇ ਰੱਖਿਆ ਵਾ? ਕਹਿੰਦੇ ਪਰਸੈਂਟੇਜ ਬੇਸ ਤੇ। ਮੈਂ ਕਿਹਾ ਠੀਕ ਆ। ਕਹਿੰਦੇ ਕਿੰਨੀ ਪਰਸੈਂਟੇਜ ਆ? ਮੈਂ ਕਿਹਾ 50% ਆ। ਮੈਂ ਕਿਹਾ ਜਿਹੜਾ ਰੱਖਿਆ ਉਹਦੀ ਕਿੰਨੀ ਆ? ਅਫਸਰ ਬੋਲੇ ਕਿ ਉਹਦੀ ਤੇਰੇ ਨਾਲੋਂ ਕਾਫੀ ਵੱਧ ਆ। ਮੈਂ ਕਿੰਨੀ ਵੱਧ ਆ? ਕਹਿੰਦੇ ਕਾਫੀ ਫਰਕ ਆ। ਮੈਂ ਕਿਹਾ ਫੇਰ ਵੀ ਦੱਸੋ ਕਿੰਨੀ? ਕਹਿੰਦੇ 65%। ਮੈਂ ਕਿਹਾ ਫਿਰ ਇਹਦੀ 68% ਆ, ਇਹਦੀ ਬਣਦੀ ਆ। ਕਹਿੰਦੇ ਡਿਗਰੀ ਉਹ ਰੈਗੂਲਰ ਨਹੀਂ ਜਾਂ ਇਹ ਉਹ ਉਦਾਂ ਠੀਕ ਆ। ਮੈਂ ਕਿਹਾ ਚਲੋ ਠੀਕ ਆ, ਮੰਨ ਲਿਆ ਤੁਸੀਂ ਪਰਸੈਂਟੇਜ ਤੇ ਰੱਖ ਲਿਆ, ਉਹਦੀ ਪਰਸੈਂਟੇਜ ਵੱਧ ਆ। ਮੈਂ ਕਿਹਾ ਸਰਟੀਫਿਕੇਟ ਚੈੱਕ ਕਰਨੇ ਅਸੀਂ, ਡਿਗਰੀ ਉਹਦੇ ਕੋਲ ਕਿਹੜੀ ਆ, ਕਦੋਂ ਕੀਤੀ ਆ, ਜੈਨੂਅਨ ਆ, ਕਿਹੜਾ ਸਰਟੀਫਿਕੇਟ ਆ, ਆਈਐਸਜੀ ਸੈਂਟਰ ਦਾ ਜਾਂ ਕਿਸੇ ਦਾ ਵੀ ਆ। ਰੈਗੂਲਰ ਸਰਟੀਫਿਕੇਟ ਆ ਮੇਰੇ ਕੋਲੇ ਕੰਪਿਊਟਰ ਦਾ, ਕੋਪਾ ਦਾ। ਦੂਸਰੇ ਸਰਟੀਫਿਕੇਟ ਤੇ ਕਿੱਥੋਂ ਮਰਜ਼ੀ ਬਣਵਾ ਲਓ। ਫਿਰ ਲਾਸਟ ਤੇ ਮੈਂ ਇਹ ਕਿਹਾ ਸੀ ਚਲੋ ਠੀਕ ਆ, ਉਹ ਮੁੰਡਾ ਵੀ ਜੌਬ ਕਰਦਾ ਜਿਹੜਾ ਰੱਖਿਆ ਵਾ, ਮੈਂ ਵੀ ਕਰਦਾ, ਆਹ ਵੀ ਕਰਦਾ। ਆਹ ਮੁੰਡਾ ਕੋਈ ਜੌਬ ਨਹੀਂ ਕਰਦਾ, ਹੈਂਡੀਕੈਪਟ ਆ, ਗਰੀਬ ਘਰੋਂ ਆ ਮੁੰਡਾ, ਇਹਨੂੰ ਲੋੜਵੰਦ ਆ। ਮੈਂ ਕਿਹਾ ਅਸੀਂ ਜੌਬ ਛੱਡਦੇ ਆ ਇਹਦੀ ਖਾਤਰ, ਸਾਰਿਆਂ ਤੋਂ ਛਡਾਓ, ਲੋੜਵੰਦ ਬੰਦੇ ਨੂੰ ਦੋ। ਜਿਹੜਾ ਹੈਂਡੀਕੈਪਟ ਆ, ਜਿਹਨੂੰ ਲੋੜ ਵੀ ਆ, ਜਿਹਦਾ ਸਰਦਾ ਨਹੀਂ, ਕੋਈ ਜੌਬ ਨਹੀਂ ਕਰਦਾ ਵਿਚਾਰੇ ਨੂੰ ਬਹੁਤ ਜ਼ਿਆਦਾ ਲੋੜ ਆ ਇਹਨੂੰ। ਅਸੀਂ ਕਹਿੰਦੇ ਸਹਿਮਤੀ ਕਰਦੇ ਆ ਤਿੰਨੇ ਜਾਣੇ, ਜੇ ਕਮੇਟੀ ਇੰਨੀ ਹੀ ਆ ਭਲੇ ਕਰਨ ਵਾਲੀ ਤਾਂ ਬੰਦੇ ਆ ਤੇ ਸਹਿਮਤੀ ਕਰਨ ਜਿਹਨੂੰ ਲੋੜ ਆ। ਚਲੋ ਅਸੀਂ ਤਾਂ ਪ੍ਰਾਈਵੇਟ ਜੌਬ ਕਰਦੇ ਆ, ਵਧੀਆ ਚੱਲੀ ਜਾਂਦਾ, ਪਰ ਇਹਨੂੰ ਦੋ, ਜੇ ਇਹਨੂੰ ਨਹੀਂ ਦੇਣੀ ਫਿਰ ਅਸੀਂ ਆਪਦੇ ਹੱਕਾਂ ਲਈ ਲੜਾਂਗੇ, ਕਿਉਂ ਨਾ ਦੇਵਾਂਗੇ? ਜਦੋਂ ਉਹ ਕਹਿੰਦੇ ਕਿ ਅਸੀਂ ਕੋਈ ਸਰਟੀਫਿਕੇਟ ਚੈੱਕ ਨਹੀਂ ਕਰਾਉਣਾ, ਮੁੰਡੇ ਨੂੰ ਕਿਹਾ ਵੀ ਯਾਰ ਤੂੰ ਸਰਟੀਫਿਕੇਟ ਚੈੱਕ ਕਰਾ ਦੇ, ਅਸੀਂ ਆਪਦੇ ਕਰਾਉਣੇ ਆ। ਉਹ ਕਹਿੰਦਾ ਨਹੀਂ ਚੈੱਕ ਕਰਾਉਣੇ ਮੈਂ। ਬਸ ਇੰਨੀ ਗੱਲ ਹੋਈ ਆ, ਚਲੇ ਗਏ।
ਕੀ ਲੱਗਦਾ ਬਈ?
ਬਈ ਇਹ ਚੱਕਰ ਆਏ ਸੀਗਾ, ਕੱਲ ਦੇ ਦਿਨ ਜਾਣੀ ਦੀ ਇੰਟਰਵਿਊ ਸੀ ਸਾਡੀ। ਸਾਨੂੰ ਜਦੋਂ ਸਾਡੇ ਪਿੰਡ ਦਾ ਜਿਹੜਾ ਭੁਪਿੰਦਰ ਸਿੰਘ ਮੰਗਟ ਤੇ ਦੋ ਸਰਕਾਰੀ ਅਧਿਕਾਰੀ ਆਏ ਸੀਗੇ, ਉਹ ਇੱਕ ਕਮਰੇ 'ਚ ਬੈਠ ਗਏ। ਉਹ 2 ਘੰਟੇ ਉਹਨਾਂ ਨੇ ਕਾਗਜ਼ੀ ਕਾਰਵਾਈ ਕੀਤੀ ਤੇ 2 ਘੰਟੇ ਬਾਅਦ ਜਿਹੜੀ ਪਿੰਡ ਦੀ ਕਮੇਟੀ ਸੀਗੀ ਉਹਨੂੰ ਅੰਦਰ ਵਾੜ ਕੇ ਉਹਨਾਂ ਤੋਂ ਸਾਈਨ ਕਰਾ ਲਏ ਤੇ ਬੰਦੇ ਬਾਹਰ ਕੱਢਤੇ। ਤੇ ਅਸੀਂ ਉਹਨਾਂ ਨੂੰ ਸਵਾਲ ਜਵਾਬ ਕੀਤੇ ਵੀ ਤੁਸੀਂ ਬੰਦਾ ਵੀ ਰੱਖਿਆ ਕਿਹੜੇ ਵੀ ਆਪ ਤੇ ਆ, ਵੀ ਇੰਟਰਵਿਊ ਤਾਂ ਕੀਤੀ ਨੀ ਗੀ ਸਾਡੀ। ਤੇ ਉਹ ਕਹਿੰਦੇ ਬਸ ਅਸੀਂ ਬੰਦਾ ਰੱਖ ਲਿਆ ਸੀ, ਰੱਖਣਾ ਸੀਗਾ। ਸਾਡੇ ਪਿੰਡ ਦਾ ਜਿਹੜਾ ਪਿੰਡ ਦਾ ਭੁਪਿੰਦਰ ਸਿੰਘ ਮੰਗਟ ਆ, ਉਹਦੀ ਪੂਰੀ ਮਿਲੀ ਭੁਗਤ ਆ।
ਕੀ ਲੱਗਦਾ ਹੈਗਾ ਕਿਉਂ ਕੀਤਾ ਗਿਆ?
ਅਸੀਂ ਚੱਕਰ ਆਏ ਆ ਵੀਰੇ, ਅਸੀਂ ਉਹਨਾਂ ਨੂੰ ਕਿਹਾ ਵੀ ਸੀ, ਜਿਹੜਾ ਕੈਂਡੀਡੇਟ ਉਹਨਾਂ ਨੇ ਸਿਲੈਕਟ ਕੀਤਾ ਵਾ, ਅਸੀਂ ਉਹਨਾਂ ਨੂੰ ਕਿਹਾ ਵੀ ਸੀ ਵੀ ਇਹ ਉਹ ਮੁੰਡਾ ਕਹਿੰਦਾ ਸਾਡੀ ਬੀਏ ਕੀਤੀ ਹੋਈ ਆ। ਅਸੀਂ ਕਿਹਾ ਸਾਨੂੰ ਬੀਏ ਦਾ ਸਰਟੀਫਿਕੇਟ ਦਿਖਾ ਦਿਓ ਤੁਸੀਂ ਜੇ ਤੁਹਾਡੇ ਕੋਲ ਹੈਗਾ ਤਾਂ। ਸਾਨੂੰ ਬੀਏ ਦਾ ਸਰਟੀਫਿਕੇਟ ਨਹੀਂ ਦਿਖਾਇਆ ਉਹਨੇ। ਤੇ ਜਿਹੜਾ ਭੁਪਿੰਦਰ ਸਿੰਘ ਮੰਗਟ ਸੀ ਉਹ ਵੀ ਬਿਨਾਂ ਸਵਾਲ ਕੀਤੇ ਉੱਥੋਂ ਚਲਾ ਗਿਆ।
ਕਿੰਨੀਆਂ ਪੋਸਟਾਂ ਸੀ?
ਪੋਸਟ ਤਾਂ ਇੱਕ ਹੀ ਸੀ।
ਇੱਕ ਹੀ ਸੀ।
ਇੱਕ ਜਾਣੀ ਦੀ ਸਾਡੇ ਪਿੰਡ ਨਾਲ ਦੇ ਪਿੰਡ ਇੱਕ ਮਲਕ ਦਾ ਮੁੰਡਾ, ਉਹਨੇ ਵੀ ਆਪਦੇ ਫਾਰਮ ਦਿੱਤੇ ਸੀਗੇ, ਉਹ ਤੋਂ ਫਾਰਮ ਨਹੀਂ ਫੜੇ ਭੁਪਿੰਦਰ ਸਿੰਘ ਨੇ।
75%।
ਹਾਂ, 75% ਸੀ ਉਹਦੇ ਨੰਬਰ ਤੇ ਵਧੀਆ ਕੁਆਲੀਫਿਕੇਸ਼ਨ ਸੀ ਉਹ ਮੁੰਡੇ ਦੀ, ਉਹਦੇ ਵੀ ਨਹੀਂ ਉਹਨੇ ਫਾਰਮ ਫੜੇ ਗਏ। ਕੋਈ ਇੰਟਰਵਿਊ ਨਹੀਂ ਹੋਈ, ਸ਼ਰੇਆਮ ਧੱਕਾ ਹੋਇਆ। ਜਾਣੀ ਦੀ ਜਿਹੜੀ ਸਾਡੇ ਇੱਥੋਂ ਐਮਐਲਏ ਮਾਣੂਕੇ ਵਾਲੀ, ਉਹਨਾਂ ਦੇ ਬੰਦੇ ਸੀ ਉਹ ਭੁਪਿੰਦਰ ਸਿੰਘ ਮੰਗਟ, ਤੇ ਸਾਡੇ ਪਿੰਡ ਦੀ ਜਿਹੜੀ ਕਮੇਟੀ ਸੀ ਉਹਨਾਂ ਦੀ ਪਾਰਟੀ ਦੇ ਵਰਕਰ ਆ ਸਾਰੇ ਮਾਣੂਕੇ ਵਾਲੀ ਦੇ, ਤੇ ਉਹਨਾਂ ਦੀ ਹੱਥ ਆ ਸਾਰਾ ਵਿੱਚ ਇਹ ਜਿੰਨਾ।
ਹੈਲੋ।
ਹਾਂਜੀ।
ਹਾਂਜੀ ਭਾਜੀ, ਭੁਪਿੰਦਰ ਸਿੰਘ ਮੰਗਟ ਜੀ ਗੱਲ ਕਰ ਰਹੇ ਹੋ?
ਹਾਂਜੀ।
ਹਾਂਜੀ, ਮਨਦੀਪ ਗੱਲ ਕਰ ਰਹੇ ਹਾਂ ਜੀ ਦੁਨੀਆ ਚੈਨਲ ਤੋਂ।
ਹਾਂਜੀ।
ਆਪਣੇ ਜਿਹੜੀ ਸੁਸਾਇਟੀ ਦੇ ਵਿੱਚ ਸੇਲਜ਼ਮੈਨ ਦੀ ਹੈ ਨਾ ਪੋਸਟ ਨੂੰ ਲੈ ਕੇ ਰੌਲਾ ਸੀਗਾ, ਉਹਦੇ ਲਈ ਨਾ ਮੁੰਡੇ ਸਾਡੇ ਕੋਲੇ ਆਏ ਸੀ ਤੁਹਾਡੇ ਪਿੰਡ ਦੇ ਇੰਟਰਵਿਊ ਲਈ।
ਹਾਂਜੀ।
ਏਡੀਸੀ ਸਭ ਨੂੰ ਵੀ ਉਹ ਮਿਲ ਕੇ ਗਏ ਨੇ।
ਹਾਂਜੀ।
ਚਲੋ ਉਹਨਾਂ ਦਾ ਪੱਖ ਤਾਂ ਆ ਗਿਆ ਸਾਡੇ ਕੋਲੇ, ਅਸੀਂ ਤੁਹਾਡਾ ਪੱਖ ਲੈਣਾ ਸੀਗਾ ਵੀ ਮਸਲਾ ਕੀ ਹੈ।
ਪਤਾ ਮੇਰੇ ਕੋਲ ਹੈਗਾ ਜੀ ਰਾਮਗੜ੍ਹ ਦਾ ਚਾਰਜ।
ਜੀ।
ਰਾਮਗੜ੍ਹ ਸੁਸਾਇਟੀ ਦਾ, ਤੇ ਇੱਥੋਂ ਦਾ ਮੇਰੇ ਕੋਲ ਵਾਧੂ ਚਾਰਜ ਆ ਸਵੱਦੀਪੁਰ ਦਾ।
ਓਕੇ ਜੀ, ਓਕੇ।
ਇੱਥੇ ਨਾ ਮਹਿਕਮੇ ਦੀਆਂ ਮਤਲਬ ਕਿ ਬੰਦੇ ਜਿਵੇਂ ਜਿੱਥੇ ਹੈ ਹੀ ਨਹੀਂ ਆ, ਪੋਸਟਾਂ ਖਾਲੀ ਆ ਜਾਂ ਵਾਧੂ ਚਾਰਜ ਆ, ਉਹ ਮਤਲਬ ਕਿ ਇਹਨਾਂ ਕੰਪਿਊਟਰਾਈਜੇਸ਼ਨ ਹੋ ਰਿਹਾ ਨਾ, ਇਹਦੇ ਕਰਕੇ ਬੰਦਿਆਂ ਦੀ ਭਰਤੀ ਹੋ ਰਹੀ ਆ ਮੁਲਾਜ਼ਮਾਂ ਦੀ।
ਜੀ।
ਤੇ ਮਹਿਕਮੇ ਦੇ ਕਹਿਣ ਅਨੁਸਾਰ ਉਹ ਅਸੀਂ ਮਤਲਬ ਕਿ ਉਹ ਇੰਟਰਵਿਊ ਕੱਢੀ ਸੀਗੀ।
ਅੱਛਾ ਜੀ, ਇਹ ਡੀਸੀ ਰੇਟ ਤੇ ਹੈ ਜੀ, ਰੈਗੂਲਰ ਹੈ ਜਾਂ
ਡੀਸੀ ਰੇਟ ਤੇ ਜੀ, ਡੀਸੀ ਰੇਟ, ਹਾਂਜੀ।
ਓਕੇ ਓਕੇ, ਠੀਕ ਹੈ ਜੀ।
ਤੇ ਉਹਦੇ 'ਚ ਆਪਣਾ ਮਹਿਕਮੇ ਵੱਲੋਂ ਅਫਸਰ ਸਾਹਿਬਾਂ ਦੀ ਡਿਊਟੀ ਲੱਗੀ ਸੀਗੀ।
ਹਾਂਜੀ।
ਉਹਨਾਂ ਨੇ ਆ ਕੇ ਉਹਨਾਂ ਦੇ ਜੋ ਵੈਸੇ ਇਹ ਨਾ 30 ਤਰੀਕ ਤੱਕ ਹੀ ਪੇਪਰ ਫੜੇ ਜਾਣੇ ਸੀਗੇ।
ਜੀ।
30/1 ਤੱਕ।
ਓਕੇ।
ਤੇ 31/1 ਨੂੰ ਇੰਟਰਵਿਊ ਰੱਖੀ ਗਈ ਸੀਗੀ।
ਅੱਛਾ ਜੀ।
ਤੇ ਉਸ ਇੰਟਰਵਿਊ ਦੇ ਵਿੱਚ ਜਿਹੜੇ ਆਪਣੀ ਸਬ ਕਮੇਟੀ ਬਣਾਈ ਹੋਈ ਸੀਗੀ, ਉਹ 'ਚ ਇੱਕ ਮੈਂਬਰ ਨੂੰ ਅਚਾਨਕ ਕਿਤੇ ਜਾਣਾ ਪੈ ਗਿਆ, ਉਹ ਹਾਜ਼ਰ ਨਹੀਂ ਹੋ ਸਕਿਆ ਤੇ ਦੋ ਮੈਂਬਰ ਰਹਿ ਗਏ ਸਿਰਫ। ਉਸ ਕਰਕੇ ਫਿਰ ਉਹ ਉਦੋਂ ਦੀ ਇੰਟਰਵਿਊ ਪੋਸਟਪੋਨ ਕਰ ਦਿੱਤੀ ਗਈ ਸੀਗੀ। ਤੇ ਉਸ ਤੋਂ ਦੁਬਾਰਾ 18 ਤਰੀਕ ਦੁਬਾਰਾ ਲੈ ਕੇ ਮਹਿਕਮੇ ਤੋਂ ਤੇ ਦੁਬਾਰਾ ਫਿਰ ਉਹ ਆਪਣਾ ਇੰਟਰਵਿਊ ਰੱਖੀ ਗਈ ਸੀ ਕੱਲ੍ਹ।
ਹਾਂਜੀ, ਹਾਂ, ਕੱਲ੍ਹ
ਉਹਦੇ ਵਿੱਚ ਜਿਹੜਾ ਸੀਗਾ ਵੀ ਜਿਹੜੇ 30 ਤਰੀਕ ਨੂੰ ਜਿਹੜੀਆਂ ਆਪਣੀਆਂ ਆਈਆਂ ਸੀਗੀਆਂ ਐਪਲੀਕੇਸ਼ਨ ਮੈਂ ਉਮੀਦਵਾਰਾਂ ਵੱਲੋਂ ਉਹੀ ਉਹ ਦੋ ਤਿੰਨ ਕੁ ਬੰਦੇ ਸੀਗੇ ਉਹਨਾਂ ਦੀ ਤੇ ਵੈਸੇ ਉਹਨਾਂ ਨੇ ਕਿਹਾ ਸੀ ਮਹਿਕਮੇ ਵੱਲੋਂ ਵੀ ਉਹੀ ਰਹਿਣਗੀਆਂ।
ਜੀ,
ਪਰ ਜਦੋਂ ਫਿਰ ਇਹ ਦੋ ਤਿੰਨ ਬੰਦੇ ਹੋਰ ਆ ਗਏ ਉਸ ਤੋਂ ਬਾਅਦ, ਤੇ ਉਸ ਤੋਂ ਬਾਅਦ ਮੇਰੇ ਕਹਿਣ ਤੇ ਉਹਨਾਂ ਨੇ ਇੰਸਪੈਕਟਰ ਸਾਹਿਬ ਨੇ ਜਿਹੜੇ ਆਪਣੇ ਆਏ ਸੀਗੇ, ਉਹਨਾਂ ਨੇ ਕੀਤਾ ਵੀ ਉਹਨਾਂ ਨੂੰ ਐਕਸੈਪਟ ਕਰ ਲਿਆ। ਵੈਸੇ ਉਹ ਕਹਿੰਦੇ ਸੀ ਨਹੀਂ ਐਕਸੈਪਟ ਨਹੀਂ ਹੋ ਸਕਦੀਆਂ ਕਿਉਂਕਿ 30 ਤਰੀਕ ਤੱਕ ਲਾਸਟ ਡੇਟ ਸੀਗੀ।
ਅੱਛਾ ਜੀ।
ਪਰ ਮੇਰੇ ਬੇਨਤੀ, ਹਾਂਜੀ, ਮੇਰੇ ਬੇਨਤੀ ਕਰਨ ਤੇ ਕਿਉਂਕਿ ਸਾਡਾ ਪਿੰਡ ਦਾ ਮਸਲਾ ਜੀ ਤੇ ਵੀ ਤੁਸੀਂ ਐਕਸੈਪਟ ਕਰ ਲਓ, ਫਿਰ ਉਹਨਾਂ ਨੇ ਐਕਸੈਪਟ ਕਰ ਲਈਆਂ ਸੀਗੀਆਂ। ਪਰ ਉਹਨਾਂ ਦੇ ਵਿੱਚ ਉਹਨਾਂ ਦੀ ਮੈਰਿਟ ਤਿਆਰ ਕੀਤੀ ਗਈ ਜੀ। ਜਦੋਂ ਮੈਰਿਟ ਤਿਆਰ ਹੋਈ ਉਹਦੇ ਵਿੱਚ ਇੱਕ 65% ਸੀ ਇੱਕ ਬੰਦੇ ਤੇ ਜਿਹੜਾ ਬੰਦਾ ਰੱਖਿਆ ਗਿਆ ਵਾ। ਉਸ ਤੋਂ ਬਿਨਾਂ 48%, 42% ਤੇ ਇੱਕ ਦੇ 17% ਬਣਦੇ ਸੀ। ਚਾਰਾਂ ਮੈਂਬਰਾਂ ਦੇ ਵਿੱਚ, ਚਾਰਾਂ ਉਮੀਦਵਾਰਾਂ ਦੇ ਵਿੱਚੋਂ ਇੱਕ ਦੀ 65% ਬਣਦੀ ਸੀ, ਬਾਕੀਆਂ ਦੇ ਘੱਟ ਘੱਟ ਬਣਦੇ ਸੀਗੇ।
ਨਹੀਂ, ਉਹਦੇ ਦਾ ਇਹ ਵੀ ਕਹਿਣਾ ਜੀ ਵੀ ਇੱਕ ਦੀ ਵੱਧ ਵੀ ਬਣਦੀ ਸੀ, 68 ਸੀ ਇੱਕ ਦੀ ਸ਼ਾਇਦ।
ਉਹ ਜਿਹੜੀ 68% ਬਣਦੀ ਸੀਗੀ, ਬਟ ਉਹਦਾ ਇਹ ਇਸ਼ੂ ਸੀਗਾ ਕਿ ਉਹਦੀ ਜਿਹੜੀ ਹੈਗੀ ਆ ਗ੍ਰੈਜੂਏਸ਼ਨ ਸੀਗੀ ਉਹ ਡਿਸਟੈਂਸ ਤੋਂ ਕੀਤੀ ਹੋਈ ਸੀਗੀ।
ਓਕੇ।
ਹਾਂਜੀ, ਜੋ ਕ੍ਰਾਈਟੀਰੀਆ ਸੈੱਟ ਕੀਤਾ ਗਿਆ ਸੀਗਾ ਉਹਦੇ ਵਿੱਚ ਇਹਦੇ ਵਿੱਚ ਉਹ ਮਤਲਬ ਕਿ ਆਪਾਂ ਨੂੰ ਜਿਹੜੀ ਰੈਗੂਲਰ ਗ੍ਰੈਜੂਏਸ਼ਨ ਸੀਗੀ ਉਹਨੂੰ ਹੀ ਮਾਨਤਾ ਦਿੱਤੀ ਗਈ।
ਓਕੇ, ਠੀਕ ਹੈ ਜੀ।
ਹਾਂਜੀ, ਉਸ ਤੋਂ ਬਾਅਦ ਜਦੋਂ ਉਹਨਾਂ ਦੀ ਮੈਰਿਟ ਬਣੀ, ਉਹਦੇ ਮੈਰਿਟ ਦੇ ਹਿਸਾਬ ਤੇ ਉਹਨਾਂ ਨੂੰ ਦੱਸ ਦਿੱਤਾ ਗਿਆ ਕਿ ਤੇ ਇਹ ਮੈਰਿਟ ਬਣੀ ਆ। ਉੱਥੇ ਹੀ ਜਦੋਂ ਇੰਟਰਵਿਊ ਲੈਣੇ ਉਹਨਾਂ ਨੂੰ ਬੁਲਾਉਣ ਲੱਗੇ ਗਏ, ਉਹਨਾਂ ਨੇ ਉਦੋਂ ਹੀ ਰੌਲਾ ਪਾ ਲਿਆ, ਜਿਹੜੇ ਮੁੰਡੇ ਸੀਗੇ ਇਕੱਲੇ ਇਕੱਲੇ ਨੂੰ, ਤੇ ਉਦੋਂ ਉਹਨਾਂ ਨੇ ਰੌਲਾ ਪਾ ਲਿਆ ਉਹਦਾ ਉਸ ਟਾਈਮ ਹੀ।
ਹਾਂਜੀ, ਇਹਦੇ ਵਿੱਚ ਇੱਕ ਉਹਨਾਂ ਦਾ ਇਹ ਵੀ ਦੋਸ਼ ਹੈ ਜੀ ਵੀ ਤੁਸੀਂ ਸਾਨੂੰ ਕੋਈ ਮਤਲਬ ਇੰਟਰਵਿਊ ਹੋਈ ਨਹੀਂ, ਉਹ ਤਾਂ ਕਹਿੰਦੇ ਇਹ ਕਹਿੰਦੇ ਆ ਨਾ ਵੀ ਇੰਟਰਵਿਊ ਨਹੀਂ ਹੋਈ, ਸਿੱਧਾ ਉਹਨਾਂ ਨੇ ਸਿਲੈਕਟ ਕਰ ਲਿਆ ਤੇ ਸਾਨੂੰ
ਨਹੀਂ, ਬੁਲਾਇਆ ਗਿਆ ਸੀ ਜੀ, ਅੰਦਰ ਸਭ ਨੂੰ ਬੁਲਾਇਆ ਗਿਆ ਸੀਗਾ, ਚਾਰਾਂ ਮੈਂਬਰ ਦੀ ਇੰਟਰਵਿਊ ਹੋਈ ਆ।
ਹਾਂ,
ਬਟ ਹੁਣ ਕਹਿਣ ਤਾਂ ਠੀਕ ਉਹ ਮੈਂ ਵੀ ਜੋ ਕੁਛ ਮਰਜ਼ੀ ਕਹਿ ਸਕਦਾ, ਪਰ ਬਟ ਜਿਹੜੀ ਉਹ ਹੈ ਸਹੀ ਆ ਤਾਂ ਉਹ ਸਹੀ ਆ। ਉਸ ਤੋਂ ਬਾਅਦ ਫਿਰ ਜਦੋਂ ਇਹਨਾਂ ਨੇ ਉਹ ਰੌਲਾ ਪਾ ਲਿਆ, ਉਸ ਤੋਂ ਬਾਅਦ ਫਿਰ ਹੋਣੀ ਨਹੀਂ। ਫਿਰ ਮੈਨੂੰ ਇਹ ਕਹਿ ਰਹੇ ਸੀ ਵੀ 2 ਘੰਟੇ ਲੱਗ ਗਏ। ਹੁਣ 2 ਘੰਟੇ ਲੱਗਣੇ ਤੁਹਾਨੂੰ ਟਾਈਮ ਜੇ ਆਪਾਂ ਮੰਨ ਲਾ ਵੀ ਉਹ ਮਹਿਕਮੇ ਵਾਲੇ ਆਉਂਦੇ ਉਦੋਂ ਹੀ ਕਾਰਵਾਈ ਕਰਕੇ ਤੁਰ ਜਾਂਦੇ, ਫਿਰ ਕਹਿਣਾ ਸੀ ਜੀ ਇਹ ਪਾਰਸ਼ੈਲਿਟੀ ਹੋ ਗਈ, ਠੀਕ ਹੈ ਨਾ।
ਉਸ ਤੋਂ ਬਾਅਦ ਜੇ ਲੱਗਦਾ ਹੁੰਦਾ ਜੀ ਕੰਮ ਨੂੰ।
ਹਾਂਜੀ ਬਿਲਕੁਲ, ਉਹ ਕਿਉਂਕਿ ਉਹਨਾਂ ਨੇ ਸਾਰਿਆਂ ਦੀ ਜਿੰਨੇ 7-8 ਮੈਂਬਰ ਜੇ ਸੀਗੇ ਜਿਹੜੇ ਆਏ ਸੀਗੇ, ਉਹਨਾਂ ਚੋਂ 2 ਪਲੱਸ 2 ਵਾਲੇ ਸੀ ਤੇ ਉਹ ਬਾਹਰ ਨਿਕਲ ਗਏ ਕਿਉਂਕਿ ਆਪਾਂ ਗ੍ਰੈਜੂਏਸ਼ਨ ਸੀਗੀ ਰੱਖੀ ਹੋਈ।
ਤੇ ਜਿਹੜੇ ਕਹਿ ਰਹੇ ਆ ਜੀ ਵੀ ਸਾਨੂੰ ਸਰਟੀਫਿਕੇਟ ਨਹੀਂ ਦਿਖਾਏ ਗਏ, ਕੀ ਇਹ ਹੁੰਦਾ ਪੋਸੀਬਲ ਵੀ ਹਾਂ ਜੇ ਕੋਈ ਕੈਂਡੀਡੇਟ?
ਨਹੀਂ ਜੀ, ਨਹੀਂ, ਜੋ ਜਿਹੜਾ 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 ਜਦੋਂ ਨਹੀਂ ਜਿਹੜੀ ਨਾ ਜੋ ਆਪਣਾ ਮਤਲਬ ਕਿ ਮਹਿਕਮੇ ਹੁਣ ਅਨੁਸਾਰ ਹੁੰਦਾ, ਮਹਿਕਮੇ ਨੇ ਜੋ ਆਪਣਾ ਸੈੱਟ ਕੀਤਾ ਹੁੰਦਾ, ਉਸ ਤੋਂ ਬਾਅਦ ਉਹ ਆਪਾਂ ਕਿਸੇ ਨੂੰ ਉਹ ਨਹੀਂ ਸ਼ੋਅ ਕਰ ਸਕਦੇ ਜੀ। ਜਿਹੜਾ ਸਾਡੇ ਕੋਲੇ ਜਿਹੜੇ ਆ ਗਏ ਨਾ, ਜੋ ਕਿਸੇ ਦਸਤਾਵੇਜ਼ ਆ, ਉਹ ਆਪਾਂ ਕਿਸੇ ਨੂੰ ਸ਼ੋਅ ਨਹੀਂ ਕਰ ਸਕਦੇ ਹੁੰਦੇ। ਉਹ ਸਿਰਫ ਅਸੀਂ ਹਾਈ ਆਪਣੀ ਸਾਡੀ ਅਥਾਰਟੀ ਨੂੰ ਹੀ ਸ਼ੋਅ ਕਰ ਸਕਦੇ, ਜਿਹਦੇ ਕੋਲ ਅਥਾਰਟੀ ਹੈ ਦੇਖਣ ਦੀ।
ਜਿਵੇਂ ਇਹ ਹੈ ਜੀ, ਉਹ ਇੱਕ ਮੁੰਡਾ ਉਹਨਾਂ ਚੋਂ
ਜੋ ਮਤਲਬ ਕਿ ਨਾ ਸਰਵਿਸ ਰੂਲ ਦੇ ਅਧੀਨ ਹੀ ਇਹ ਜਿਹੜੀ ਨਿਯੁਕਤੀ ਹੋਈ ਆ। ਜੋ ਮੈਂਬਰ ਜੋ ਆਪਣੇ ਇੰਸਪੈਕਟਰ ਸਾਹਿਬ ਆਏ ਸੀ, ਉਹ ਮਹਿਕਮੇ ਦੇ ਹੀ ਬੰਦੇ ਸੀਗੇ ਜੀ। ਮਹਿਕਮੇ ਦੇ ਅਨੁਸਾਰ ਹੀ, ਉਹਨਾਂ ਨੂੰ ਤਾਂ ਸਾਡੇ ਨਾਲੋਂ ਵੱਧ ਕਾਨੂੰਨ ਪਤਾ ਹੈ, ਅਸੀਂ ਤਾਂ ਚਲੋ ਨਹੀਂ ਜਾਣਦੇ। ਉਹਨਾਂ ਨੂੰ ਮਹਿਕਮੇ ਦੇ ਸਰਕਾਰੀ ਸੀਗੇ, ਉਹ ਸਰਕਾਰ ਵੱਲੋਂ ਭੇਜੇ ਸੀ, ਨੁਮਾਇੰਦੇ ਭੇਜੇ ਸੀ, ਏਆਰ ਸਾਹਿਬ ਨੇ ਭੇਜੇ ਸੀ ਦਫ਼ਤਰ, ਆਪਣੇ ਦਫ਼ਤਰ ਤੋਂ।
ਉਹਨਾਂ ਦਾ ਇਹ ਵੀ ਕਹਿਣਾ ਜੀ, ਉਹਨਾਂ ਦਾ ਇਹ ਦੋਸ਼ ਆ ਤੁਹਾਡੇ ਤੇ ਵੀ ਇਹ ਆਮ ਆਦਮੀ ਪਾਰਟੀ ਦੇ ਨੇੜੇ ਆ, ਐਮਐਲਏ ਸਰਬਜੀਤ ਕੌਰ ਮਾਣੂਕੇ ਉਹਨਾਂ ਨਾਲ ਇਹਨਾਂ ਦਾ ਕਾਫੀ ਨੇੜਤਾ, ਇਸ ਕਰਕੇ ਵੀ ਉਹ ਬੰਦੇ
ਮੇਰੀ ਤਾਂ ਕੋਈ ਨੇੜਤਾ ਨਹੀਂ ਜੀ। ਕੋਈ ਸ਼ੋਅ ਕਰ ਦੇਵੇ ਕਿ ਮੈਂ ਕਦੇ ਉਹਨਾਂ ਨੂੰ ਮਿਲਿਆ ਵਾਂ। ਅਸੀਂ ਸ਼ੁਰੂ ਤੋਂ ਅਕਾਲੀ ਰਹੇ ਹਾਂ ਜੀ ਤੇ ਅਸੀਂ ਹੁਣ ਵੀ ਅਕਾਲੀ ਹਾਂ ਜੀ। ਅਸੀਂ ਤਾਂ ਕਦੇ ਨਾਲ ਸਾਡੀ ਕੋਈ ਮਤਲਬ ਕਿ ਸ਼ੋਅ ਕਰ ਦੇਵੇ ਵੀ ਮੇਰੀ ਨੇੜਤਾ ਹੈਗੀ ਮੈਡਮ ਦੇ ਨਾਲ।
ਅੱਛਾ, ਚਲੋ ਇਹ ਉਹਨਾਂ ਦਾ
ਬਾਕੀ ਬਾਕੀ ਇਹ ਅਸੀਂ ਤਾਂ ਜੀ ਦੇਖੋ, ਅਸੀਂ ਸਰਕਾਰੀ ਨਾ ਹੈਗੇ ਆ, ਨਾ ਅਸੀਂ ਉਹ ਹੈਗੇ ਆ ਪ੍ਰਾਈਵੇਟ ਹੈਗੇ ਆ, ਅਸੀਂ ਅਰਧ ਸਰਕਾਰੀ ਆ। ਸਾਡੀ ਤਾਂ ਮਤਲਬ ਕਿ ਸਾਨੂੰ ਹਰੇਕ ਬੰਦੇ ਨਾਲ ਜੋ ਸਾਡੀ ਹਾਈ ਅਥਾਰਟੀ, ਸਾਨੂੰ ਉਹਦੇ ਨਾਲ ਕੰਮ ਕਰਨਾ ਪੈਂਦਾ ਜੀ। ਤੇ ਉਹਦੇ ਵਿੱਚ ਸਾਡੀ ਮਤਲਬ ਇਹਦੇ ਚ ਜੋ ਉਹ ਮੇਰੇ ਤੇ ਬਲੇਮ ਕਰ ਰਿਹਾ ਕਿ ਮਤਲਬ ਕਿ ਸਕੱਤਰ ਸਾਹਿਬਾਂ ਨੇ ਲਿਖਾਇਆ, ਸਕੱਤਰ ਸਾਹਿਬ, ਮੈਂ ਤਾਂ ਮੇਰੀ ਡਿਊਟੀ ਰਾਮਗੜ੍ਹ ਹੈਗੀ ਆ, ਨਾ ਕਿ ਮੇਰੀ ਸਵੱਦੀ ਖੁਰਦ ਹੈਗੀ। ਸਵੱਦੀ ਖੁਰਦ ਮੈਨੂੰ ਵਾਧੂ ਚਾਰਜ ਦਿੱਤਾ ਗਿਆ ਸੀ।
ਐਕਸਟਰਾ ਚਾਰਜ ਆ ਤੁਹਾਡੇ ਕੋਲੇ?
ਹਾਂਜੀ, ਮੇਰੇ ਕੋਲ ਐਡੀਸ਼ਨਲ ਚਾਰਜ ਨੇ। ਮੈਂ ਉਸ ਤੋਂ ਉਹਦੇ ਤੇ ਜਿਹੜੀ ਆਪਣੀ ਕਾਰਵਾਈ ਲਿਖਣੀ ਸੀ ਨਾ, ਕਾਰਵਾਈ ਲਿਖਣ ਦਾ ਅਧਿਕਾਰ ਮੈਨੂੰ ਦਿੱਤਾ ਹੋਇਆ ਸੀ ਇੰਸਪੈਕਟਰ ਸਾਹਿਬ ਨੇ, ਕਿਉਂਕਿ ਉਹ ਕਾਰਵਾਈ ਮੈਂ ਹੀ ਕਰਨੀ ਹੁੰਦੀ ਹੈ, ਕਿਉਂਕਿ ਸਕੱਤਰ ਆ ਮੈਂ।
ਹੂੰ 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 ਓਕੇ। ਇਹ ਮੈਂ ਇੱਕ ਹੋਰ ਜਾਣਨੀ ਚਾਹੂੰਗਾ ਭੁਪਿੰਦਰ ਜੀ ਤੁਹਾਡੇ ਤੋਂ ਗੱਲ ਵੀ ਜਿਵੇਂ ਹੁਣ ਇੱਕ ਮੁੰਡਾ ਉਹਨਾਂ ਚੋਂ ਹੈਂਡੀਕੈਪ ਆ ਨਾ, ਉਹ ਗਰੀਬ ਵੀ ਆ, ਜਿਵੇਂ ਚਲੋ ਸਹਿਕਾਰੀ ਸੁਸਾਇਟੀਆਂ ਹੁੰਦੀਆਂ ਨੇ ਹਨਾ, ਇਹਨਾਂ ਦੇ ਵਿੱਚ ਇਹ ਹੁੰਦਾ ਹੀ ਆ ਵੀ ਹਾਂ ਜਿਹੜਾ ਜ਼ਿਆਦਾ ਲੋੜਵੰਦ ਆ ਉਹਦਾ ਜ਼ਿਆਦਾ ਫਿਰ ਵੀ ਇੱਕ ਹੁੰਦਾ ਹਨਾ ਉਹਦਾ ਪਲੱਸ ਪੁਆਇੰਟ।
ਇਹ ਸਰ ਇਹਦੇ ਚ ਨਹੀਂ ਸਰ, ਇਹਦੇ ਚ ਇਹ ਆ ਜੀ ਕਿ ਕੋਈ ਕਮੇਟੀ ਨਹੀਂ ਤੈਅ ਕਰਦੀ ਹੈ ਵੀ ਕਿਹੜੇ ਬੰਦਾ ਨੂੰ ਮਤਲਬ ਕਿ ਤੁਹਾਨੂੰ ਤੁਸੀਂ ਉਹਨੂੰ ਉਹਦੀ ਰਿਲੈਕਸੇਸ਼ਨ ਦੇਣੀ ਹੈ ਜਾਂ ਨਹੀਂ ਦੇਣੀ ਜੀ।
ਨਹੀਂ ਸੀਗਾ ਵੀ ਜੇ ਉਹਦੀ
ਹਾਂਜੀ ਹਾਂਜੀ, ਉਹ ਇਹ ਮਤਲਬ ਕਿ ਇਹ ਮਤਲਬ ਕਿ ਕੋਈ ਸਕੱਤਰ ਨਹੀਂ ਕਰਦਾ ਜੀ, ਇਹ ਕਮੇਟੀ ਹੀ ਕਰਦੀ ਹੈ। ਕਮੇਟੀ ਆਪਣਾ ਜੋ ਰੂਲ ਦੇ ਅਨੁਸਾਰ ਹੀ ਚੁਣੀ ਜਾਂਦੀ ਹੈ, ਸਰਕਾਰ ਵੱਲੋਂ ਜੋ ਰੂਲਸ ਹੁੰਦੀਆਂ ਹੈ ਨਾ, ਸਰਵਿਸ ਰੂਲਸ ਹੈਗੇ ਆ, ਉਹਨਾਂ ਦੇ ਅਨੁਸਾਰ ਹੀ ਚੁਣੀ ਜਾਂਦੀ ਆ।
ਤੇ ਤੁਹਾਡਾ ਕਹਿਣਾ ਇਹ ਹੈ ਵੀ ਤੁਸੀਂ ਸਾਰੇ ਰੂਲ ਫੋਲੋ ਕਰਕੇ ਹੀ ਉਹ ਬੰਦੇ ਨੂੰ ਸਿਲੈਕਟ ਕੀਤਾ ਜੀ?
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।